ਪੁੰਛ ਤੋਂ ਆਰੀਆ ਜਿੱਥੇ ਇੱਕ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਹਮਲਾ ਹੋਣ ਦੀ ਖਬਰ ਦੱਸੀ ਜਾ ਰਹੀ ਹੈ ਪਤਾ ਲੱਗਿਆ ਹੈ ਕਿ ਜ਼ਬਰਦਸਤ ਸ਼ੈਲਿੰਗ ਹੋਈ ਹੈ ਪਾਕਿਸਤਾਨ ਦੇ ਵੱਲੋਂ ਇਹ ਹਮਲਾ ਕੀਤੇ ਜਾਣ ਦੀ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ ਜਿਹਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਨੁਕਸਾਨ ਪਹੁੰਚਿਆ ਹੈ ਉੱਥੇ ਹੀ ਗੁਰਦੁਆਰਾ ਸਾਹਿਬ ਦੇ ਪਾਤੀ ਸਿੰਘ ਦੇ ਸਮੇਤ ਕੁੱਲ ਤਿੰਨ ਲੋਕਾਂ ਦੀ ਮੌਤ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਸ਼੍ਰੀ ਕਾਲ ਤਕ ਸਾਹਿਬ ਦੇ ਜਹੇਦਾਰ ਦੇ ਵੱਲੋਂ ਵੀ ਇਹ ਸਾਹਮਣੇ ਤੇ ਰੋਸ ਵਕਤ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਜੰਗ ਹਮੇਸ਼ਾ ਹੀ ਮਨੁੱਖਤਾ ਦਾ ਵੱਡਾ ਕਹਾਣ ਕਰਦੀ ਹੈ। ਜੰਗ 'ਚ ਬੇਗਨਾ ਲੋਕ ਜਿਹੜੇ ਨੇ ਉਹ ਵੱਡੀ ਗਿਣਤੀ 'ਚ ਮਾਰੇ ਜਾਂਦੇ ਨੇ। ਪਾਟੀ ਸਿੰਘ ਦੇ ਸਣੇ ਤਿੰਨ ਲੋਕਾਂ ਦੇ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਪੁੱਚ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਸ਼ਿਸ਼ੋਭਿਤ ਹੈ ਗੁਰਦੁਆਰੇ ਤੇ ਹੋਏ ਹਮਲੇ ਤੇ ਸ੍ਰੀ ਕਲਤਕ ਸਾਬ ਦੇ ਜਥੇਦਾਰ ਗੜਗਾ ਸਾਹਿਬ ਦੇ ਵੱਲੋਂ ਜਿਹੜਾ ਹੈ ਉਹ ਦੁੱਖ ਦਾ ਪਕਟਾਵਾ ਕੀਤਾ ਗਿਆ ਹੈ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀਆਂ ਨੇ ਪਰ ਹੁਣ ਤੱਕ ਇਸ ਖਬਰ ਦੀ ਪੁਸ਼ਟੀ ਨਹੀਂ ਸੀ ਹੋ ਪਾਰੀ ਸਾਡੀ ਟੀਮ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦੇ ਨਾਲ ਵੀ ਟੈਲੀਫੋਨ ਦੇ ਮਾਫਤ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਉਹਨਾਂ ਕਿਹਾ ਕਿ ਹਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਸ਼ੈਲ ਡਿੱਗੇ ਨੇ ਜਿਸ ਕਰਕੇ ਕਿ ਇਮਾਰਤ ਨੂੰ ਨੁਕਸਾਨ ਹੋਇਆ ਹੈ ਔਰ ਉੱਥੇ ਹੀ ਜਿਹੜਾ ਤਿੰਨ ਲੋਕਾਂ ਨੇ ਵੀ ਆਪਣੀ ਇਸ ਹਮਲੇ ਦੇ ਤਹਿਤ ਜਾਨ ਗਵਾਈ ਹੈ ਆ ਗੁਰਦੁਆਰਾ ਬਹਿ ਕੀ ਭਾਰਤ ਦੇ ਵੱਲੋਂ ਜਿਹੜਾ ਲਗਾਤਾਰ ਨੌਨ ਸਟ੍ਰਾਈਕਿੰਗ ਜਿਹੜੀਆਂ ਪਾਕਿਸਤਾਨ ਤੇ ਬੀਤੀ ਰਾਤ ਕੀਤੀਆਂ ਗਿਆ ਤੇ ਉਹਦੇ ਵਿੱਚ ਜਦੋਂ ਜਵਾਬੀ ਕਾਰਵਾਈ ਪਾਕਿਸਤਾਨ ਦੇ ਵੱਲੋਂ ਕੀਤੀ ਗਿਆ ਤਾਂ ਉਹਦੇ ਜਿਹੜੇ ਸ਼ੈਲ ਹੈਗੇ ਸੀ ਉਹ ਹਮਲੇ ਜਿਹੜੀ ਉਹਨਾਂ ਦੇ ਵੱਲੋਂ ਗੋਲਾਬਾਰੀ ਕੀਤੀ ਗਿਆ ਉਹਦੇ ਸ਼ੈਲਸ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਡਿੱਗੇ ਜਿਸ ਕਰਕੇ ਜਿੱਥੇ ਇਮਾਰਤ ਨੁਕਸਾਨੀ ਗਈ ਆ ਉੱਥੇ ਹੀ ਪਾਠੀ ਸਿੰਘ ਦੇ ਸਣੇ ਕੁੱਲ ਤਿੰਨ ਲੋਕਾਂ ਦੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਆ ਸ੍ਰੀ ਕਲਤਕ ਸਾਬ ਦੇ ਜ਼ਹੀਦਾਰ ਗੜਗੱਜ ਦੇ ਵੱਲੋਂ ਵੀ ਪੋਸਟ ਪਾ ਕੇ ਤੇ ਇਸ ਬਾਰੇ ਜਿੱਥੇ ਜਾਣਕਾਰੀ ਦਿੱਤੀ ਗਈ ਹੈ ਉੱਥੇ ਹੀ ਉਹਨਾਂ ਨੇ ਗੁਰਦੁਆਰਾ ਸਾਹਿਬ ਤੇ ਹੋਏ ਹਮਲੇ ਦੀ ਸਖਤ ਨਿੰਦਾ ਵੀ ਕੀਤੀ ਹੈ ਜੰਮੂ ਦੇ ਪੁਂਚ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਸਜੋਬਿਤ ਹੈ ਜਿਸ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਆਪਣੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਸ਼ੈਲਿੰਗ ਦੇ ਨਾਲ ਗੁਰੂ ਘਰ ਦੀ ਇਮਾਰਤ ਨੂੰਖਸਾਨੀ ਗਈ ਹੈ ਤੇ ਤਿੰਨ ਲੋਕਾਂ ਨੇ ਆਪਣੀ ਜਾਨ ਵੀ ਗਵਾਈ ਹੈ ਜਿਸ ਤੇ ਕਿ ਜਥੇਦਾਰ ਸਾਹਿਬ ਦੇ ਵੱਲੋਂ ਆਪਣਾ ਪ੍ਰਤੀਕਰਮ ਜ਼ਾਹਰ ਕੀਤਾ ਗਿਆ ਜਿੱਥੇ ਉਹਨਾਂ ਨੇ ਹਮਲੇ ਦੀ ਨਿੰਦਾ ਕੀਤੀ ਹੈ ਉੱਥੇ ਵੀ ਕਿਹਾ ਕਿ ਜੰਗ ਜਿਹੜੀ ਹੈ ਉ ਆਮ ਲੋਕਾਂ ਦਾ ਵੀ ਨੁਕਸਾਨ ਕਰਦੀ ਔਰ ਵੱਡਾ ਨੁਕਸਾਨ ਜਿਹੜਾ ਕਿ ਹੁੰਦਾ ਔਰ ਉਸੇ ਦੇ ਹੀ ਚੱਲਦੇ ਆ ਜਿਹੜਾ ਉਹਨਾਂ ਵੱਲੋਂ ਆਪਣਾ ਪ੍ਰਤੀਕਰਮ ਜ਼ਾਹਰ ਕੀਤਾ ਗਿਆ ਪੁੰਛ ਤੋਂ ਆ ਰਹੀ ਹੈ ਜਿੱਥੇ ਕਿ ਇੱਕ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਹਮਲਾ ਹੋਣ ਦੀ ਖਬਰ ਦੱਸੀ ਜਾ ਰਹੀ ਹੈ ਪਤਾ ਲੱਗਿਆ ਕਿ ਜ਼ਬਰਦਸਤ ਸ਼ੈਲਿੰਗ ਹੋਈ ਹੈ ਪਾਕਿਸਤਾਨ ਦੇ ਵੱਲੋਂ ਇਹ ਹਮਲਾ ਕੀਤੇ ਜਾਣ ਦੀ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ ਅ ਜਿਹਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਨੁਕਸਾਨ ਪਹੁੰਚਿਆ ਹੈ ਉੱਥੇ ਹੀ ਗੁਰਦੁਆਰਾ ਸਾਹਿਬ ਦੇ ਪਾਟੀ ਸਿੰਘ ਦੇ ਸਮੇਤ ਕੁੱਲ ਤਿੰਨ ਲੋਕਾਂ ਦੀ ਮੌਤ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਸ੍ਰੀ ਕਾਲ ਤਕ ਸਾਹਿਬ ਦੇ ਜਹੇਦਾਰ ਦੇ ਵੱਲੋਂ ਵੀ ਇਹ ਸਾਹਮਣੇ ਤੇ ਰੋਸ ਵਕਤ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਜੰਗ ਹਮੇਸ਼ਾ ਹੀ ਮਨੁੱਖਤਾ ਦਾ ਵੱਡਾ ਕਹਾਣ ਕਰਦੀ ਹੈ। ਜੰਗ ਚ ਬੇਗਨਾ ਲੋਕ ਜਿਹੜੇ ਨੇ ਉਹ ਵੱਡੀ ਗਿਣਤੀ ਚ ਮਾਰੇ ਜਾਂਦੇ ਨੇ। ਪਾਟੀ ਸਿੰਘ ਦੇ ਸਣੇ ਤਿੰਨ ਲੋਕਾਂ ਦੇ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਪੁੰਛ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਸ਼ਿਸ਼ੋਭਿਤ ਹੈ। ਗੁਰਦੁਆਰੇ ਤੇ ਹੋਏ ਹਮਲੇ ਤੇ ਸ੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਗੜਗਾਸ ਸਾਹਿਬ ਦੇ ਵੱਲੋਂ ਜਿਹੜਾ ਹੈ ਉਹ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀਆਂ ਨੇ ਪਰ ਹੁਣ ਤੱਕ ਇਸ ਖਬਰ ਦੀ ਪੁਸ਼ਟੀ ਨਹੀਂ ਸੀ ਹੋ ਪਾਰੀ ਸਾਡੀ ਟੀਮ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦੇ ਨਾਲ ਵੀ ਟੈਲੀਫੋਨ ਦੇ ਮਾਰਫਤ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਉਹਨਾਂ ਕਿਹਾ ਕਿ ਹਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਸ਼ੈਲ ਡਿੱਗੇ ਨੇ ਜਿਸ ਕਰਕੇ ਕਿ ਇਮਾਰਤ ਨੂੰ ਨੁਕਸਾਨ ਹੋਇਆ ਹੈ ਔਰ ਉੱਥੇ ਹੀ ਜਿਹੜਾ ਤਿੰਨ ਲੋਕਾਂ ਨੇ ਵੀ ਆਪਣੀ ਇਸ ਹਮਲੇ ਦੇ ਤਹਿਤ ਜਾਨ ਗਵਾਈ ਹੈ ਗੌਰਤਾਰਬਾਹ ਕੀ ਭਾਰਤ ਦੇ ਵੱਲੋਂ ਜਿਹੜਾ ਲਗਾਤਾਰ ਨੌਨ ਸਟ੍ਰਾਈਕਿੰਗ ਜਿਹੜੀਆਂ ਪਾਕਿਸਤਾਨ ਤੇ ਬੀਤੀ ਰਾਤ ਕੀਤੀਆਂ ਗਿਆ ਤੇ ਉਹਦੇ ਵਿੱਚ ਜਦੋਂ ਜਵਾਬੀ ਕਾਰਵਾਈ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਹੈ ਤਾਂ ਉਹਦੇ ਜਿਹੜੇ ਸ਼ੈਲ ਹੈਗੇ ਸੀ ਉਹ ਹਮਲੇ ਜਿਹੜੀ ਉਹਨਾਂ ਦੇ ਵੱਲੋਂ ਗੋਲਾਬਾਰੀ ਕੀਤੀ ਗਈ ਆ ਉਹਦੇ ਸ਼ੈਲਸ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਡਿੱਗੇ ਜਿਸ ਕਰਕੇ ਜਿੱਥੇ ਇਮਾਰਤ ਨੂੰ ਨੁਕਸਾਨੀ ਗਈ ਆ ਉੱਥੇ ਹੀ ਪਾਠੀ ਸਿੰਘ ਦੇ ਸਣੇ ਕੁੱਲ ਤਿੰਨ ਲੋਕਾਂ ਦੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆਰ.ਐਸ. ਕਾਲ ਤਖ ਸਾਹਿਬ ਦੇ ਜਾਹੇਦਾਰ ਗੜਗੱਜ ਦੇ ਵੱਲੋਂ ਵੀ ਪੋਸਟ ਪਾ ਕੇ ਤੇ ਇਸ ਬਾਰੇ ਜਿੱਥੇ ਜਾਣਕਾਰੀ ਦਿੱਤੀ ਗਈ ਹੈ ਉੱਥੇ ਹੀ ਉਹਨਾਂ ਨੇ ਗੁਰਦੁਆਰਾ ਸਾਹਿਬ ਤੇ ਹੋਏ ਹਮਲੇ ਦੀ ਸਖਤ ਨਿੰਦਾ ਵੀ ਕੀਤੀ ਹੈ ਜੰਮੂ ਦੇ ਪੁੰਛ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਸ਼ਿਸ਼ੋਭਤਾ ਜਿਸ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਆਪਣੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਸ਼ੈਲਿੰਗ ਦੇ ਨਾਲ ਗੁਰੂ ਘਰ ਦੀ ਇਮਾਰਤ ਨੁਕਸਾਨੀ ਗਈ ਹੈ ਤੇ ਤਿੰਨ ਲੋਕਾਂ ਨੇ ਆਪਣੀ ਜਾਨ ਵੀ ਗਵਾਈ ਹੈ ਜਿਸ ਤੇ ਕਿ ਜ਼ਥੇਦਾਰ ਸਾਹਿਬ ਦੇ ਵੱਲੋਂ ਆਪਣਾ ਪ੍ਰਤੀਕਰਮ ਜ਼ाहिर ਕੀਤਾ ਗਿਆ ਜਿੱਥੇ ਉਹਨਾਂ ਨੇ ਹਮਲੇ ਦੀ ਨਿੰਦਾ ਕੀਤੀ ਹੈ ਉੱਥੇ ਵੀ ਕਿਹਾ ਕਿ ਜੰਗ ਜਿਹੜੀ ਹੈ ਉਹ ਆਮ ਲੋਕਾਂ ਦਾ ਵੀ ਨੁਕਸਾਨ ਕਰਦੀ ਹੈ ਔਰ ਵੱਡਾ ਨੁਕਸਾਨ ਜਿਹੜਾ ਕਿ ਹੁੰਦਾ ਹੈ ਔਰ ਉਸੇ ਦੇ ਹੀ ਚੱਲਦੇ ਆ ਜਿਹੜਾ ਉਹਨਾਂ ਵੱਲੋਂ ਆਪਣਾ ਪ੍ਰਤੀਕਰਮ ਜ਼ਾਹਰ ਕੀਤਾ ਗਿਆ